ਆਪਣਾ ਨਾਮ ਦੱਸੋ।
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਜਿਹੜੇ ਸਾਡੇ ਮਾਨਯੋਗ ਜਸਵੀਰ ਗੜੀ ਜੀ, ਐਸਸੀ ਕਮਿਸ਼ਨ ਪੰਜਾਬ ਜਿਹੜੇ ਆਏ ਨੇ ਤੇ ਉਹਨਾਂ ਨੇ ਆ ਕੇ ਵਾਲਮੀਕ ਆਸ਼ਰਮ ਦਾ ਜਾਇਜ਼ਾ ਲਿਆ, ਜੋ ਧਰਮਸ਼ਾਲਾ 'ਚ ਵੀ ਗਏ ਨੇ। ਉਹਨਾਂ ਨੇ ਵੇਖਿਆ ਵੀ ਸ਼ਰਾਈਨ ਬੋਰਡ ਵਾਲਿਆਂ ਨੇ ਵੀ ਗੱਲ ਕੀਤੀ ਵੀ 80 ਕਮਰੇ ਨੇ, ਜਿਨ੍ਹਾਂ ਵਿੱਚੋਂ 40 ਕਮਰੇ ਤੇ ਤਿਆਰ ਨੇ। ਜਿਹੜੇ ਕਿ 40 ਕਮਰੇ ਨੇ, ਉਹਨਾਂ ਬਾਰੇ ਉਹਨਾਂ ਨੇ ਕਿਹਾ ਵਾ ਕਿ ਵੀ ਇਹਨਾਂ ਨੂੰ ਵੀ ਜਲਦੀ ਜਲਦੀ ਤਿਆਰ ਕਰੋ, ਕਿਉਂਕਿ ਉਹਨਾਂ ਨੇ ਜਿਹੜਾ ਟੂਰਿਜ਼ਮ ਡਿਵੈਲਪਮੈਂਟ ਬੋਰਡ ਆ, ਉਹਨਾਂ ਨੇ ਕਿਹਾ ਵਾ ਕਿ ਮੈਨੂੰ ਤੁਸੀਂ ਉਹਦੇ ਬਾਰੇ ਮੈਨੂੰ ਸਾਰੀ ਜਾਣਕਾਰੀ ਦਿਓ, ਮੈਂ ਉਹਨਾਂ ਨੂੰ ਮਿਲ ਕੇ ਤੇ ਵਾਲਮੀਕ ਆਸ਼ਰਮ ਬਾਰੇ ਜੋ ਵੀ ਕਮੀਆਂ ਵਾ ਉਹ ਮੈਂ ਦੂਰ ਕਰਵਾਵਾਂਗਾ। ਮੈਂ ਤੇ ਸਾਰੇ ਸਮਾਜ ਅੱਗੇ ਇਹੋ ਬੇਨਤੀ ਕਰਦਾ ਵੀ ਜਿੰਨੇ ਵਧੀਆ ਜਸਵੀਰ ਸਿੰਘ ਜੀ ਐਸਸੀ ਕਮਿਸ਼ਨ ਬਣੇ ਨੇ, ਮੈਂ ਸ਼ਾਇਦ ਕੋਈ ਇਹਨਾਂ ਵਰਗਾ ਕੋਈ ਐਸਸੀ ਕਮਿਸ਼ਨ ਬਣਿਆ ਹੋਵੇ, ਜਿਹੜਾ ਕਿ ਹਰ ਕਿਸੇ ਸਮਾਜ ਨੂੰ ਉਹ ਨਾਲ ਲੈ ਕੇ ਚੱਲਦੇ ਨੇ ਔਰ ਹਰ ਕਿਸੇ ਦਾ ਭਲਾ ਉਹ ਸੋਚਦੇ ਨੇ। ਇਹੋ ਜਿਹੀ ਸੋਚ ਵਾਲੇ ਐਸਸੀ ਕਮਿਸ਼ਨ ਹੋਣੇ ਚਾਹੀਦੇ ਨੇ, ਕਿਉਂਕਿ ਉਹਨਾਂ ਨੇ ਇਲੈਕਸ਼ਨ ਵੀ ਲੜੀ ਆ, ਉਹਨਾਂ ਨੇ ਹਰ ਸਮਾਜ ਦੇ ਬੰਦੇ ਨਾਲ ਖੜਾ ਹੋ ਕੇ ਉਹਨਾਂ ਦਾ ਕੰਮਕਾਰ ਕੀਤਾ ਵਾ। ਉਹਨਾਂ ਦੀ ਸੋਚ ਆ ਜਿਹੜੀ ਉਹ ਡਾਕਟਰ BR Ambedkar ਸਾਹਿਬ ਔਰ ਕਾਂਸ਼ੀ ਰਾਮ ਦੇ ਨਾਲ ਉਹਨਾਂ ਦੀ ਸੋਚ ਜਿਹੜੀ ਆ ਮੇਲ ਖਾਂਦੀ ਆ। ਤੇ ਮੈਂ ਤੇ ਇਹੋ ਹੀ ਚਾਹੁੰਦਾ ਵੀ ਇਹਨਾਂ ਦੀ ਪਰਮਾਤਮਾ ਵੱਡੀ ਉਮਰ ਕਰੇ, ਕਿਉਂਕਿ ਇਹੋ ਜਿਹੇ ਬੰਦੇ ਬਹੁਤ ਹੀ ਘੱਟ ਲੱਭਦੇ ਨੇ ਜਿਹੜੇ ਕਿ ਸਮਾਜ ਬਾਰੇ ਸੋਚਦੇ ਨੇ। ਤੇ ਮੈਂ ਤੇ ਇੰਨਾ ਕੁਛ ਕਹਿੰਦਾ ਹੋਇਆ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਜਸਵੀਰ ਸਿੰਘ ਗੜੀ ਹੋਣਾਂ ਦੇ ਸਵਾਲ ਜਵਾਬ ਸੁਣਿਆ ਕਰੋ, ਉਹਨਾਂ ਨੂੰ ਸੁਣਿਆ ਕਰੋ, ਕਿਉਂਕਿ ਉਹ ਬਹੁਤ ਵਧੀਆ ਭਾਸ਼ਣ ਵੀ ਦਿੰਦੇ ਔਰ ਗੱਲਾਂ ਵੀ ਬਹੁਤ ਵਧੀਆ ਕਰਦੇ ਨੇ। ਇੰਨਾ ਕੁਛ ਕਹਿੰਦਾ ਹੈ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਚਲੋ। ਵਾਈਸ ਪ੍ਰਧਾਨ ਧੂੰਆਂ ਸਾਹਿਬ ਟਰਸਟ। ਅਸੀਂ ਆਏ ਸੀ ਤੀਰਥ ਤੇ ਅੱਜ ਤੇ ਦਰਸ਼ਨ ਹੋਏ ਆ ਜੀ ਜਸਵੀਰ ਸਿੰਘ ਗੜੀ ਦੇ, ਤੇ ਉਹਨਾਂ ਨੂੰ ਸਾਰੇ ਰਾਮ ਤੀਰਥ ਵੱਲੋਂ, ਧੂੰਆਂ ਸਾਹਿਬ ਟਰਸਟ ਵੱਲੋਂ ਅਸੀਂ ਜੀ ਆਇਆਂ ਨੂੰ ਕਰਦੇ ਹਾਂ ਜੀ।
ਮੈਂ ਅਸ਼ੋਕ ਮਲਹੋਤਰਾ, ਆਲ ਇੰਡੀਆ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ, ਸ਼੍ਰੀ ਵਾਲਮੀਕ ਆਸ਼ਰਮ, ਅੰਮ੍ਰਿਤਸਰ। ਅੱਜ ਤਹਿ ਦਿਲ ਦੇ ਨਾਲ ਸ਼ੁਕਰਗੁਜ਼ਾਰ ਹਾਂ ਅਸੀਂ ਕਿ ਜਸਵੀਰ ਸਿੰਘ ਜੀ ਗੜੀ, ਜਦੋਂ ਦੇ ਉਹਨਾਂ ਨੇ ਐਸਸੀ ਐਸਟੀ ਕਮਿਸ਼ਨ ਦਾ ਚੇਅਰਮੈਨ ਦਾ ਪਦ ਸੰਭਾਲਿਆ ਹੈ, ਅੱਜ ਪਹਿਲੀ ਵਾਰੀ ਉਹ ਨਤਮਸਤਕ ਹੋਣ ਵਾਸਤੇ ਸਾਡੇ ਤੀਰਥ ਤੇ ਆਏ ਨੇ। ਸਾਰਿਆਂ ਨੇ ਬਹੁਤ ਭਰਵਾਂ ਸਵਾਗਤ ਕੀਤਾ ਹੈ ਉਹਨਾਂ ਦਾ। ਤੋ ਅਸੀਂ ਉਹਨਾਂ ਨਾਲ ਕਈ ਗੱਲਾਂ ਤੇ ਵਿਚਾਰ ਵਟਾਂਦਰਾ ਕੀਤਾ ਹੈ, ਜਿਵੇਂ ਸ਼ਰਾਈਨ ਬੋਰਡ ਜਦੋਂ ਦਾ ਬਣਿਆ ਹੈ, ਆਹ ਨਵਾਂ ਜਿਹੜਾ ਪੈਨਲ ਬਣਿਆ ਹੈ, ਸਾਡੇ ਆਪਣੇ ਹੀ ਐਸਸੀ ਐਸਟੀ ਭਾਈਚਾਰੇ ਦੇ ਐਮਐਲਏਜ਼ ਉਹਦੇ ਵਿੱਚ ਮੈਂਬਰਸ ਨੇ, ਪਰ 3 ਮਹੀਨੇ ਹੋ ਗਏ ਨੇ ਉਹਨਾਂ ਦੀ ਮੀਟਿੰਗ ਨੂੰ, ਅਜੇ ਤੱਕ ਕੋਈ ਵੀ ਕੰਮ ਸ਼ੁਰੂ ਨਹੀਂ ਹੋਇਆ, ਨਾਟ ਈਵਨ ਏ ਸਿੰਗਲ, ਕਿਤੇ ਉਂਗਲ ਨਹੀਂ ਰੱਖਣ ਜੋਗੀ ਹੈਗੀ ਗੱਲਬਾਤ। ਪ੍ਰਗਟ ਦਿਵਸ ਨੂੰ ਰਹਿ ਗਏ ਨੇ 10-12 ਦਿਨ, ਅਜੇ ਤੱਕ ਬੀਬੀਆਂ ਦੇ ਨਹਾਉਣ ਵਾਲਾ ਪੋਣਾ, ਜਿਹਦਾ ਕਿ ਸਾਡਾ 3 ਸਾਲ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਉਦੋਂ ਦਾ ਹੀ ਸਾਡਾ ਇਹ ਚੱਲ ਰਿਹਾ ਵਾ, ਡਿਮਾਂਡਸ ਜਿਹੜੀਆਂ ਨੇ ਕਿ ਉਹ ਪੋਣੇ ਨੂੰ ਜਿਹੜਾ ਉਹ ਢੰਗ ਨਾਲ ਬਣਾਇਆ ਜਾਵੇ, ਵਧੀਆ ਬਣਾਇਆ ਜਾਵੇ। ਉੱਥੇ ਗੰਦ ਵਿਖਾਇਆ ਗਿਆ ਵਾ। ਜਿਹੜੀ ਧਰਮਸ਼ਾਲਾ ਵਾ ਉਹ 16 ਦੀ ਬਣੀ ਦੀ ਆ, ਅਜੇ ਤੱਕ ਉੱਥੇ ਬੈਡਿੰਗ ਨਹੀਂ ਹੋਈ, ਅਜੇ ਤੱਕ ਬੈੱਡ ਨਹੀਂ ਹੈਗੇ। ਜਿਹੜੇ ਵੀ ਯਾਤਰੂ ਆਉਂਦੇ ਨੇ ਉਹਨਾਂ ਨੂੰ ਜ਼ਮੀਨ ਦੇ ਉੱਤੇ ਸੌਣਾ ਪੈਂਦਾ ਵਾ। ਐਡਾ ਵੱਡਾ ਤੀਰਥ ਹੋਵੇ, 40 ਕਮਰੇ ਹੋਣ, ਥੋੜ੍ਹਾ ਬਹੁਤ ਕਿਰਾਇਆ ਰੱਖ ਲਓ ਤੁਸੀਂ ਉਹਦਾ ਵੀ 10-15 ਜੋ ਵੀ ਲੈਣਾ ਵਾ, 500-700, ਬਟ ਆਉਣ ਵਾਲੇ ਸ਼ਰਧਾਲੂਆਂ ਨੂੰ ਨਾ ਉਹਦੀਆਂ ਫੈਸਿਲਿਟੀਜ਼ ਜ਼ਰੂਰ ਮਿਲਣੀਆਂ ਚਾਹੀਦੀਆਂ ਨੇ। ਸੋ ਇਹ ਗੜੀ ਸਾਹਿਬ ਦੇ ਨਾਲ ਵਿਚਾਰ ਵਟਾਂਦਰੇ ਹੋਏ ਨੇ। ਉਮੀਦ ਹੈ ਕਿ ਛੇਤੀ ਤੋਂ ਛੇਤੀ ਉਹ ਇਹਨਾਂ ਤੇ ਗੌਰ ਕਰਨਗੇ ਤੇ ਸਰਕਾਰ ਤੱਕ ਪਹੁੰਚ ਕਰਨਗੇ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਅੱਜ ਤੋਂ ਪੂਰੇ ਦੇਸ਼ ਵਿੱਚ ਰਾਮਲੀਲਾ ਸਮਾਗਮ ਸ਼ੁਰੂ ਹੋਣੇ ਆ। ਰਾਮਲੀਲਾ ਰਮਾਇਣ ਤੇ ਆਧਾਰਿਤ ਹੈ। ਰਮਾਇਣ ਭਗਵਾਨ ਵਾਲਮੀਕ ਮਹਾਰਾਜ ਦੀ ਉਹਨਾਂ ਦੇ ਕਰ ਕਮਲਾਂ ਨਾਲ ਲਿਖੀ ਹੋਈ ਹੈ। ਔਰ ਮੇਰਾ ਮਨ ਸੀ ਜਦੋਂ ਸਾਰਾ ਦੇਸ਼ ਰਾਮਲੀਲਾ ਕਰ ਰਿਹਾ ਤਾਂ ਰਾਮਲੀਲਾ ਨੂੰ ਰਚੇਤਾ ਭਗਵਾਨ ਵਾਲਮੀਕ ਮਹਾਰਾਜ ਨੂੰ ਨਤਮਸਤਕ ਹੋਇਆ ਜਾਵੇ। ਔਰ ਇਹ ਸੋਚ ਕੇ ਮੈਂ ਅੱਜ ਜਿਹੜਾ ਅਚਾਨਕ ਇੱਥੇ ਇਸੇ ਕਰਕੇ ਆਇਆ ਕਿ ਮੈਂ ਭਗਵਾਨ ਵਾਲਮੀਕ ਮਹਾਰਾਜ ਦੇ ਦਰਸ਼ਨ ਕਰਾਂ ਔਰ ਉਹਨਾਂ ਦੇ ਦਰਸ਼ਨ ਕੀਤੇ, ਆਸ਼ੀਰਵਾਦ ਲਿਆ ਭਗਵਾਨ ਵਾਲਮੀਕ ਮਹਾਰਾਜ ਦਾ, ਸੰਗਤਾਂ ਨੂੰ ਮਿਲਿਆ ਔਰ ਇੱਕ ਰਾਮਲੀਲਾ ਕਮੇਟੀ ਗੁਰਾਇਆ ਜਿਹੜੀ ਚਾਹੁੰਦੀ ਸੀ ਕਿ ਮੈਂ ਉਹਨਾਂ ਦੇ ਨਾਲ ਜਾਵਾਂ ਔਰ ਇੱਥੋਂ ਇੱਕ ਅਖੰਡ ਜੋਤੀ ਜਿਹੜੀ 9 ਨਰਾਤੇ 10ਵੇਂ ਦੁਸਹਿਰੇ ਤੱਕ ਚੱਲਣੀ ਆ, ਉਹ ਸੇਵਾ ਮੈਂ ਨਿਭਾਈ ਅੱਜ। ਔਰ ਸਾਹਿਬ ਕਾਂਸ਼ੀ ਰਾਮ ਜੀ ਦਾ ਇਹ ਬਹੁਤ ਹੀ, ਜਿਨ੍ਹਾਂ ਨੂੰ ਦੂਸਰਾ ਅੰਬੇਡਕਰ ਭਾਰਤ ਵਿੱਚ ਕਿਹਾ ਜਾਂਦਾ, ਸਤਿਗੁਰੂ ਪੂਰਨ ਨਾਥ ਜੀ ਚੌਥੀ ਪਾਤਸ਼ਾਹ, ਅੱਜ ਉਹਨਾਂ ਦੇ ਗੱਦੀ ਨਸ਼ੀਨ ਮਹਾਰਾਜ ਗਿਰਧਾਰੀ ਨਾਥ ਜੀ, ਤੇ ਮੈਂ ਉਹਨਾਂ ਦੇ ਦਰਸ਼ਨ ਕੀਤੇ ਆ ਔਰ ਆਸ਼ੀਰਵਾਦ ਲੈਣਾ ਸੰਗਤਾਂ ਦਾ, ਭਗਵਾਨ ਵਾਲਮੀਕ ਮਹਾਰਾਜ ਦਾ ਆਸ਼ੀਰਵਾਦ ਲੈਣਾ, ਬਸ ਇੰਨੇ ਮੈਂ ਸੋਚ ਨਾਲ ਇੱਥੇ ਆਇਆ ਸੀ।
ਵਿਚਾਰ ਵਟਾਂਦਰੇ ਹੋਏ, ਕਿਸ ਤਰ੍ਹਾਂ ਦਾ ਮਾਣ ਸਤਿਕਾਰ ਪਿਆਰ ਮਹਾਰਾਜ ਵੱਲੋਂ ਜਿਹੜਾ ਮਿਲਿਆ?
ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਦਲਿਤ ਭਾਈਚਾਰਿਆਂ ਦੀ ਹੈ, ਜਿਹਨੂੰ 40% ਨੂੰ ਢੁੱਕ ਚੁੱਕੀ ਹੈ। ਆਜ਼ਾਦੀ ਦੇ 75 ਸਾਲਾਂ 'ਚ ਸਿਹਤ, ਸਿੱਖਿਆ, ਰੁਜ਼ਗਾਰ ਤੇ ਵਪਾਰ, ਇਹ ਚਾਰ ਚੀਜ਼ਾਂ ਪੰਜਾਬ ਦੇ ਦਲਿਤਾਂ ਲਈ ਔਰ ਪਛੜਿਆਂ ਲਈ, ਜਿਹਨੂੰ SC BC ਕਹਿੰਦੇ ਆ ਆਪਾਂ, ਉਹਨਾਂ ਲਈ ਬਹੁਤ ਵੱਡੀ ਲੋੜ ਹੈ। ਇਹ ਦੋਨੋਂ ਹੀ ਵਰਗ ਜਿਹੜੇ SC ਔਰ BC ਆ, ਇਹਨਾਂ ਦੀ ਤਰੱਕੀ ਸਿਹਤ, ਸਿੱਖਿਆ, ਰੁਜ਼ਗਾਰ ਤੇ ਵਪਾਰ ਨਾਲ ਜੁੜੀ ਹੋਈ ਹੈ। ਵਿਚਾਰ ਵਟਾਂਦਰਾ ਸਾਡਾ ਇਹ ਹੋਇਆ ਕਿ ਪੰਜਾਬ ਸਰਕਾਰ ਨੂੰ ਇਸ ਗੱਲ ਲਈ ਪਾਬੰਦ ਕੀਤਾ ਜਾਏ, ਉਹਨਾਂ ਨੂੰ ਨੀਤੀਆਂ ਇਦਾਂ ਦੀਆਂ ਦੱਸੀਆਂ ਜਾਣ ਜਿਹੜੀਆਂ SC BC ਸਮਾਜ ਲਈ ਔਰ ਜਨਰਲ ਵਰਗਾਂ ਲਈ, ਗਰੀਬਾਂ ਲਈ, ਉਹਨਾਂ ਨੂੰ ਵਪਾਰ ਨਾਲ ਜੋੜਦੀਆਂ ਹੋਣ, ਉਹਨਾਂ ਨੂੰ ਰੁਜ਼ਗਾਰ ਨਾਲ ਜੋੜਦੀਆਂ ਹੋਣ, ਤਾਂ ਜੋ ਕਿੱਤਾ ਮੁਖੀ ਹੋ ਜਾਣ, ਪੈਸਾ ਹਫ਼ਤਾਵਾਰੀ, ਮਹੀਨਾਵਾਰੀ ਬੱਝਵਾਂ ਉਹਨਾਂ ਕੋਲ ਆਵੇ, ਤਾਂ ਜੋ ਇਹ ਆਪਣੀ ਸਿਹਤ ਔਰ ਸਿੱਖਿਆ ਤੇ ਖਰਚ ਸਕਣ। ਇਹ ਵਿਚਾਰ ਵਟਾਂਦਰਾ ਲੋਕਾਂ ਦੇ ਭਲੇ ਲਈ ਹੀ ਸੀਗਾ ਔਰ ਅਸੀਂ ਕੀਤਾ ਹੈ। ਔਰ ਅੱਜ ਮੈਂ ਅਚਨਚੇਤ ਆਇਆ, ਅਗਲਾ ਮੇਰਾ ਦੌਰਾ ਅੰਮ੍ਰਿਤਸਰ ਦਾ, ਉਹ ਬਕਾਇਦਾ ਮੈਂ ਡਿਕਲੇਅਰ ਕਰਕੇ ਆਉਣਾ, ਖੁੱਲ੍ਹਾ ਸਮਾਂ ਰੱਖ ਕੇ ਆਉਣਾ, ਕਿਉਂਕਿ ਅੱਜ ਮੇਰੇ ਰੁਝੇਵੇਂ ਬਹੁਤ, ਮੈਂ ਬਹੁਤ ਮਤਲਬ ਕਿਸੇ ਤਰ੍ਹਾਂ ਕਿਸੇ ਮਜਬੂਰੀਆਂ 'ਚ ਫਸਿਆ ਹਾਂ ਔਰ ਮੈਂ ਜਲਦੀ ਇੱਥੋਂ ਵਾਪਸ ਜਾ ਰਿਹਾ। ਔਰ ਜਿੱਦਣ ਮੈਂ ਆਇਆ ਅਗਲੀ ਵਾਰ ਦੱਸ ਕੇ ਆਉਣਾ ਆ ਔਰ ਅਚਨਚੇਤ ਨਹੀਂ ਆਉਣਾ, ਪੂਰਾ ਦਿਨ ਹੋ ਸਕਦਾ ਮੈਂ ਰਾਤ ਵੀ ਇੱਥੇ ਹੀ ਰਹੂੰਗਾ। ਸ਼ਰਾਈਨ ਬੋਰਡ ਦੇ ਮੈਂ ਦੇਖ ਲਿਆ 40 ਕਮਰੇ, 80 ਕਮਰੇ ਆ। ਉਹਨਾਂ ਨੇ ਵੀ ਇਹ ਮੰਗ ਰੱਖੀ ਆ ਕਿ ਜਿਹੜਾ ਟੂਰਿਜ਼ਮ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਕਿ ਉਹ ਸਾਨੂੰ ਇੱਥੇ ਘੱਟੋ ਘੱਟ 3 ਕਰੋੜ ਦਾ ਪ੍ਰੋਜੈਕਟ ਭਗਵਾਨ ਵਾਲਮੀਕ ਮਹਾਰਾਜ ਦੇ ਇੱਥੇ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਆ ਔਰ ਉਹਨਾਂ ਦੀ ਰਿਹਾਇਸ਼ ਲਈ, ਉਹਨਾਂ ਦੇ ਰੱਖ ਰਖਾਓ ਲਈ ਉਹਨਾਂ ਨੂੰ ਸਾਨੂੰ ਇਹ ਇੱਥੇ ਟੂਰਿਜ਼ਮ ਡਿਪਾਰਟਮੈਂਟ ਦਾ ਉਹਨਾਂ ਕੋਲੋਂ ਮੈਂ ਜਿਹੜਾ ਉਹਨਾਂ ਨੇ ਪ੍ਰੋਜੈਕਟ ਤਿਆਰ ਕੀਤਾ, ਉਹ ਮੈਂ ਉਹਨਾਂ ਕੋਲੋਂ ਮੰਗ ਲਿਆ ਆ ਬੇਨਤੀ ਕਰਕੇ, ਔਰ ਉਹਨੂੰ ਵੀ ਮੈਂ ਪੰਜਾਬ ਸਰਕਾਰ ਅੱਗੇ ਰੱਖੂੰਗਾ ਕਿ ਭਗਵਾਨ ਵਾਲਮੀਕ ਮਹਾਰਾਜ ਤੇ ਜਿਹੜਾ ਇਹ ਇੱਥੇ ਵੱਡੀ ਯਾਦਗਾਰ ਹੈ, ਉੱਥੇ ਆਪਾਂ ਇਹ ਪ੍ਰੋਜੈਕਟ ਨੂੰ ਪੂਰਾ ਕਰੀਏ।
ਮਹਾਰਾਜ ਵੱਲੋਂ ਜਿਹੜੀ ਪਗੜੀ ਰਸਮ ਅੱਜ ਕੀਤੀ ਗਈ ਹੈ, ਉਹਦੇ ਬਾਰੇ ਮਾਨ
ਇਹ ਮਹਾਰਾਜ ਜੀ ਦਾ ਪਿਆਰ ਹੈ, ਉਹਨਾਂ ਦਾ ਸਤਿਕਾਰ ਹੈ। ਮੈਂ ਇੰਨੇ ਜੋਗਾ ਨਹੀਂ ਕਿ ਮੈਂ ਕੋਈ ਪਗੜੀ ਸਿਰ ਤੇ ਬਣਾ ਸਕਦਾ ਹੋਵਾਂ, ਪਰ ਸੰਤਾਂ ਦੇ ਆਸ਼ੀਰਵਾਦ ਨੂੰ ਅਸੀਂ ਰੋਕ ਨਹੀਂ ਸਕਦੇ। ਉਹਨਾਂ ਦੀ ਕਿਸੇ ਗੱਲ 'ਚ ਅਸੀਂ ਦਖਲਅੰਦਾਜ਼ੀ ਨਹੀਂ ਕੀਤੀ, ਜੋ ਕੀਤਾ ਉਹਨਾਂ ਦੀ ਮੌਜ ਹੈ। ਮੈਂ ਨਿਮਾਣਾ ਜਿਹਾ ਸੇਵਕ। ਧੰਨਵਾਦ।